ਬਣਾ ਦਿੰਦੇ ਨੇ ਇਹ ਲੋਕ। ਮੈਂ ਹੈਰਾਨ ਹਾਂ ਕਿ ਇੱਕ ਬਾਗੀ ਧੜਾ ਜਿਸ ਦੇ ਵਿੱਚ ਬੜੇ ਸੂਝਵਾਨ ਲੋਕ ਨੇ, ਨੋ ਡਾਊਟ, ਜਿਵੇਂ ਕਹਿ ਸਕਦਾ ਮਨਪ੍ਰੀਤ ਇਆਲੀ ਵੈਲ ਐਜੂਕੇਟਡ ਨੇ, ਬੜੇ ਸੂਝਵਾਨ ਨੇ, ਸ਼੍ਰੋਮਣੀ ਅਕਾਲੀ ਦਲ ਦਾ ਉਹ ਹਿੱਸਾ ਰਹੇ ਨੇ ਔਰ ਕਿਸੇ ਵੇਲੇ ਵੀ ਮੁੜ ਕੇ ਦੁਬਾਰਾ ਇਹਨਾਂ ਦੀ ਸਿਆਸੀ ਗਲਵੱਕੜੀ ਪੈਣ ਦੀ ਸੰਭਾਵਨਾ ਬਣ ਸਕਦੀ ਹੈ, ਬਚ ਸਕਦੀ ਹੈ। ਐਵਰੀਥਿੰਗ is possible ਦੁਨੀਆ ਵਿੱਚ। ਪਰ ਮੈਂ ਹੈਰਾਨ ਹਾਂ ਕਿ ਇਹਨਾਂ ਨੇ ਇੱਕ ਐਸੇ ਵਿਅਕਤੀ ਨੂੰ ਪ੍ਰਧਾਨ ਬਣਾਇਆ ਬਾਗੀ ਧੜੇ ਨੇ, ਜਿਸ ਦੇ ਵਿੱਚ ਜਗੀਰ KAURB, ਉਹ ਹਮੇਸ਼ਾ ਹੀ ਸਿਆਸਤ ਦੇ ਵਿੱਚ ਇੱਕ ਐਸੀ ਔਰਤ ਹੈ ਜੋ ਕਿ ਖਿਲਾਰਾ ਪਾਉਂਦੀ ਹੈ। ਉਹਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ ਨਾ ਸਿਆਸਤ ਨੂੰ ਨਾ ਧਰਮ ਨੂੰ। ਬੜੇ ਦੋਸ਼ ਲੱਗੇ ਨੇ ਤੁਹਾਡੇ ਸਾਹਮਣੇ, ਅਸੀਂ ਉਹਨਾਂ ਦੋਸ਼ਾਂ ਵੱਲ ਨਹੀਂ ਜਾਣਾ ਚਾਹਾਂਗੇ। ਔਰ ਇਸੇ ਗਰੁੱਪ ਦੇ ਵਿੱਚ ਇੱਕ ਐਸਾ ਵਿਅਕਤੀ ਹੈ ਪ੍ਰੋਫੈਸਰ ਚੰਦੂ ਮਾਜਰਾ। ਤੁਹਾਡੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਣਾ, ਤਕਰੀਬਨ ਕੁਝ ਦਹਾਕੇ ਪਹਿਲਾਂ ਇੱਕ ਚੌਂਕ ਦੇ ਵਿੱਚ ਇੱਕ ਪੁਲਿਸ ਅਫਸਰ ਸੀ ਜਿਹੜਾ ਕਿ ਮੇਰੇ ਖਿਆਲ ਆਈ ਜੀ ਰਿਟਾਇਰ ਹੋਏ ਨੇ, ਟੀ ਪੀ ਸੰਧੂ। ਉਹਨਾਂ ਨੇ ਕਾਫੀ ਹੱਦ ਤੋਂ ਵੀ ਵੱਧ ਜਾ ਕੇ ਇਹੋ ਜਿਹਾ ਮਾਹੌਲ ਸੀ ਜਿਹਨਾਂ ਮਾਹੌਲ ਦੇ ਵਿੱਚ ਪੁਲਿਸ ਅਤੇ ਕੁਝ ਐਸੇ ਲੋਕ ਜੋ ਕਿ PUNJAB ਦੇ ਹਾਲਾਤਾਂ ਨੂੰ ਖਰਾਬ ਕਰਦੇ ਸੀ ਤਾਂ ਟਕਰਾਅ ਹੁੰਦਾ ਸੀ। ਉਹਨਾਂ ਵਿੱਚ ਲਾਠੀ ਚਾਰਜ ਇੰਨਾ ਹੁੰਦਾ ਸੀ ਤਾਂ ਮੇਰੇ ਖਿਆਲ ਕਿ ਇੰਨੀਆਂ ਲਾਠੀਆਂ ਦੀ ਬਰਸਾਤ ਨਹੀਂ ਹੋਈ ਹੋਣੀ ਕਿਸੇ ਹੋਰ ਵਿਅਕਤੀ ਤੇ ਜਿੰਨੀ ਜਿਹੜੇ ਲੋਕ ਖੌਰੂ ਖੱਪ ਪਾਉਂਦੇ ਨੇ। ਅਕਸਰ ਪੁਲਿਸ ਕਰਦੀ ਹੈ, ਪੁਲਿਸ ਦੀ ਜੌਬ ਹੈ, ਡਿਊਟੀ ਹੈ, ਡਿਊਟੀ ਆਪਣੀ ਨਿਭਾਉਂਦੀ ਹੈ। ਤਾਂ ਇਹ ਲਾਠੀ ਚਾਰਜ ਪ੍ਰੋਫੈਸਰ ਚੰਦੂ ਮਾਜਰੇ ਤੇ ਹੋਇਆ ਸੀ, ਪਟਿਆਲਾ ਦਾ ਇੱਕ ਚੌਂਕ ਦੱਸਿਆ ਜਾਂਦਾ ਹੈ। I could be wrong, but ਲੋਕਾਂ ਵੱਲੋਂ ਸਾਨੂੰ ਇਹ ਖਬਰ ਮਿਲੀ ਹੈ। I was not there that time. ਇਹ ਲੋਕਾਂ ਨੇ ਸਾਨੂੰ ਦੱਸਿਆ ਜੋ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਸੇ ਗਰੁੱਪ ਵਿੱਚ ਜਿਵੇਂ ਇੱਕ ਰਖੜਾ ਹੈ, ਜਦੋਂ ਤੱਕ ਪ੍ਰਕਾਸ਼ ਸਿੰਘ ਬਾਦਲ ਜੀਂਦੇ ਸਨ ਉਸ ਵੇਲੇ ਇਹਨਾਂ ਨੇ ਪੂਰੀਆਂ ਮੌਜਾਂ ਮਾਣੀਆਂ, ਸਿਆਸਤ ਨੂੰ ਰੱਜ ਕੇ ਮਾਣਿਆ। ਹੈਲੀਕਾਪਟਰ ਵਿੱਚ ਬਾਦਲ ਸਾਹਿਬ ਨੂੰ ਘੁਮਾਇਆ ਤੇ ਆਪ PUNJAB ਜਾ ਕੇ ਮਿਨਿਸਟਰ ਬਣ ਗਏ। ਬਾਦਲ ਸਾਹਿਬ ਅੱਖਾਂ ਮੀਟ ਗਏ, ਉਸ ਤੋਂ ਬਾਅਦ ਇਹ ਅੱਖਾਂ ਦਿਖਾਉਣ ਲੱਗ ਪਏ ਰਖੜਾ ਜੀ। ਡਸਨਟ ਮੈਟਰ ਕਿ he is million or not, I don't care.
ਸੋ ਉਹਨਾਂ ਲੋਕਾਂ ਨੂੰ ਹੋਊਗੀ ਜਿਹੜੇ ਲੋਕ ਉਹਨਾਂ ਤੋਂ ਲੈ ਕੇ ਖਾਂਦੇ ਨੇ ਜਾਂ ਜਾਂ ਫਿਰ ਉਹਨਾਂ ਦੀ ਚਮਚਾਗਿਰੀ ਕਰਦੇ ਨੇ ਜਾਂ ਫਿਰ ਉਹਨਾਂ ਦੇ ਚਮਚੇ ਨੇ। ਸਾਡੇ ਵਾਸਤੇ ਸਾਰੇ ਲੋਕ ਇੱਕੋ ਜਿਹੇ ਆ। ਅਸੀਂ ਉਹਨਾਂ ਲੋਕਾਂ ਦਾ ਸਤਿਕਾਰ ਕਰਦੇ ਹਾਂ ਜਿਹੜੇ ਲੋਕ ਮਿਹਨਤ ਦਾ ਪੈਸਾ ਵਰਤਦੇ ਨੇ ਤੇ ਮਿਹਨਤ ਦੇ ਪੈਸੇ ਵਿੱਚ ਦਸਵੰਧ ਕੱਢਦੇ ਨੇ ਅਤੇ ਧਾਰਮਿਕ ਸਥਾਨਾਂ ਤੇ ਅਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਨੇ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਤੁਹਾਨੂੰ ਪਤਾ ਹੀ ਹੈ ਕਿ ਲੋਕਾਂ ਨੇ ਕੀ ਕੁਛ ਕੀਤਾ ਅਮਰੀਕਾ ਨੇ ਦੁਨੀਆ ਵਿੱਚ ਪੈਸਾ ਬਣਾਉਣ ਦੀ ਖਾਤਰ। ਟਰੈਕਟਰ ਟ੍ਰੇਲਰ ਆਪ ਚੋਰੀ ਕੀਤੇ ਜਾਂ ਕਰਾਏ, ਕ੍ਰਾਈਮ ਇੱਕੋ ਹੀ ਹੈ, ਚੋਰੀ ਕਰਨ ਵਾਲਾ ਵੀ ਕਰਾਉਣ ਵਾਲਾ ਵੀ। ਗੱਲ ਨੂੰ ਮੈਂ ਵਾਈਂਡ ਅਪ ਕਰਾਂਗਾ ਕਿ ਜਿਹੜਾ ਨਵਾਂ ਬਣਿਆ ਧੜਾ ਸ਼੍ਰੋਮਣੀ ਅਕਾਲੀ ਦਲ, ਜਿਹੜੀ ਇੱਕ ਰੀਅਲ ਕਾਫੀ ਲੰਬੇ ਸਮੇਂ ਤੋਂ ਐਸੀ ਇਸ ਖੇਤਰੀ ਪਾਰਟੀ ਹੈ ਜਿਸ ਦੇ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਸਾਹਿਬ ਰਹੇ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਇਹੋ ਜਿਹੇ ਹਾਲਾਤ ਸੀ ਜਿਨ੍ਹਾਂ ਹਾਲਾਤਾਂ ਵਿੱਚ ਹੀ ਗੁਜ਼ਰਨਾ ਪਿਆ। ਹਰ ਦੇਸ਼ ਦੇ ਵਿੱਚ ਹਰ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪੈਂਦਾ ਆ। ਪਾਰਟੀਆਂ ਜਿੱਥੇ ਸਰਕਾਰਾਂ ਬਣਾਉਂਦੀਆਂ ਨੇ, ਉੱਥੇ ਪਾਰਟੀਆਂ ਫਿਰ ਕੋਈ ਸਮਾਂ ਐਸਾ ਹੁੰਦਾ ਲੋਕ ਇਹਨਾਂ ਤੋਂ ਦੂਰ ਹੋ ਜਾਂਦੇ ਆ, ਲੋਕਾਂ ਦੇ ਜਦੋਂ ਕੰਮ ਨਹੀਂ ਹੁੰਦੇ ਜਾਂ ਫਿਰ ਲੋਕ ਕੁਝ ਸਾਲਾਂ ਬਾਅਦ ਬਦਲਾਅ ਚਾਹੁੰਦੇ ਆ। ਸੋ ਸਰਕਾਰ ਪਹਿਲੀ ਵਾਰੀ Punjab ਦੇ ਵਿੱਚ ਜੇ ਕਿਸੇ ਦੀ ਰਿਪੀਟ ਹੋਈ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹੋਈ। ਉਸ ਤੋਂ ਬਾਅਦ ਐਸੀ ਨਜ਼ਰ ਲੱਗੀ ਜਾਂ ਫਿਰ ਇਹਨਾਂ ਨੇ ਲੋਕਾਂ ਨੇ ਕੰਮ ਨਹੀਂ ਕੀਤੇ ਜਾਂ ਕੰਮ ਕੀਤੇ ਜਾਂ ਫਿਰ ਲੋਕਾਂ ਨੇ ਆਪਣਾ ਮਾਈਂਡ ਚੇਂਜ ਕੀਤਾ, ਇਹ ਗੱਲ ਵੱਖਰੀ ਹੈ ਤੇ ਇਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਔਰ ਉਸ ਤੋਂ ਬਾਅਦ ਐਸੀ ਇਹਨਾਂ ਨੂੰ ਨਜ਼ਰ ਲੱਗੀ, ਇਹ ਪਾਰਟੀ ਜਿਹੜੀ ਹੈ ਕਈ ਵਾਰੀ ਦਫਾੜ ਹੋਈ ਔਰ ਦੋ ਦੋ ਤਿੰਨ ਤਿੰਨ ਟੋਟੇ ਹੋਏ। ਹੁਣ ਇੱਕ ਐਸਾ ਟੋਟਾ ਹੋਇਆ ਜਿਸ ਵਿੱਚ ਤਿੰਨ ਚਾਰ ਉਹ ਲੋਕ ਨੇ ਜਿਹੜੇ ਕਿ ਆਪਣੀ ਮਨਮਰਜ਼ੀ ਕਰਦੇ, ਡਿਸਪਲਿਨ ਵਿੱਚ ਨਹੀਂ ਰਹਿੰਦੇ, ਜਿਸ ਕਰਕੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਂ ਫਿਰ ਆਪਣੇ ਆਪ ਉਹਨਾਂ ਨੇ ਇੱਕ ਨਵਾਂ ਗਰੁੱਪ ਬਣਾਇਆ। ਇਹ ਇੱਕ ਵੱਖਰਾ ਇਸ਼ੂ ਹੈ। ਜਿਹੜਾ ਪ੍ਰਧਾਨ ਚੁਣਿਆ ਮਨਪ੍ਰੀਤ ਇਆਲੀ ਜੀ, ਮੈਨੂੰ ਸਮਝ ਨਹੀਂ ਆਉਂਦੀ ਕਿ ਮਨਪ੍ਰੀਤ ਇਆਲੀ ਜੀ ਇੰਨੇ ਸਿਆਣੇ ਸੁਲਝੇ ਨੇ ਇਸ ਗਰੁੱਪ ਦੇ ਵਿੱਚ, ਇਹ ਇੱਕੋ ਇੱਕ ਵਿਅਕਤੀ ਹੈ। ਆਹ ਵਿਅਕਤੀ, ਇਹਦਾ ਨਾਮ ਹੈ ਹਰਪ੍ਰੀਤ। ਤੁਸੀਂ ਹੈਰਾਨ ਹੋਵੋਗੇ ਕਿ ਅਕਾਲ ਤਖਤ ਜਥੇਦਾਰ ਬਣਾਉਣਾ ਵੀ ਬਹੁਤ ਵੱਡੀ ਗਲਤੀ ਸੀ। ਇੱਕ ਐਸੀ ਪਰਸਨੈਲਿਟੀ ਵਾਲਾ ਜਥੇਦਾਰ ਹੋਣਾ ਚਾਹੀਦਾ ਹੈ ਜੋ ਕੌਮ ਨੂੰ ਸੇਧ ਦੇਵੇ, ਜਦੋਂ ਕੌਮ ਨੂੰ ਉਹ ਐਸਾ ਸੰਦੇਸ਼ ਦੇਵੇ ਅਕਾਲ ਤਖਤ ਸਾਹਿਬ ਤੋਂ, ਤਾਂ ਤੁਹਾਡਾ ਸਰੀਰ ਔਰ ਰੋਮ ਰੋਮ ਜਿਹੜਾ ਤੁਹਾਡਾ ਹਰ ਇੱਕ ਵਿਅਕਤੀ ਦਾ ਜਿਹੜਾ ਹੈ ਉਹ ਇਸ ਤਰ੍ਹਾਂ ਹੋ ਜਾਵੇ ਕਿ ਜਿਹੜਾ ਹੁਕਮ ਹੈ ਉਸ ਵੇਲੇ ਉਸ ਨੂੰ ਪ੍ਰਵਾਨ ਹੋਵੇ ਤੇ ਗੁਰਬਾਣੀ ਦਾ ਪੂਰਾ ਗਿਆਨ ਹੋਵੇ। ਉਹਦੀ ਪਰਸਨੈਲਿਟੀ ਇਹੋ ਜਿਹੀ ਹੋਣੀ ਚਾਹੀਦੀ ਹੈ, ਉਹਦੀ ਸ਼ਕਲ ਇਹੋ ਜਿਹੀ ਹੋਣੀ ਚਾਹੀਦੀ ਹੈ, ਉਹਦੇ ਚਿਹਰੇ ਤੇ ਰੋਹ ਹੋਣਾ ਚਾਹੀਦਾ ਹੈ। ਤੁਸੀਂ ਵੇਖ ਲਓ ਕਿ ਇਹ ਵਿਅਕਤੀ I don't know ਕਿ ਕਿਉਂ ਕਿਹੜੇ ਹਾਲਾਤਾਂ ਵਿੱਚ ਹੀ ਇਹਨਾਂ ਨੂੰ ਪ੍ਰਧਾਨ ਬਣਾਇਆ ਸੀ, I have no any idea. ਉਸ ਤੋਂ ਬਾਅਦ ਇਹ ਅੱਖਾਂ ਫੇਰ ਗਏ। ਤਾਂ ਦੂਜੇ ਪਾਸੇ ਤੁਸੀਂ ਮੈਨੂੰ ਦੱਸੋ ਕਿ ਇਹ ਵਿਅਕਤੀ, ਸੁਣੋ ਜਰਾ, ਇਹ ਕਾਬਲ ਹੈ?
ਤਾਂ ਸਾਡੀ ਯਾਰੀ ਹੈ।
ਆਪੇ ਜੋ ਕਹਿੰਦੇ ਆ ਤਾਂ ਹੈਗੀ ਆ ਫਿਰ।
ਵਾਕਿਆ ਹੈਗੀ ਸਿੰਘ ਸਾਹਿਬ ਯਾਰੀ?
ਹਾਂ, ਹੈਗੀ ਆ, ਕਿਉਂ ਹੈ ਨਹੀਂ ਜੀ? ਸਿੰਘ ਸਾਹਿਬ ਕਹਿੰਦੇ
ਦਿੱਲੀ ਵੀ ਕਈ ਤਰ੍ਹਾਂ ਦੀ ਹੈ ਜੀ।
ਦੇਖੋ, ਪੰਥ ਦਾ ਨੁਕਸਾਨ, ਸੰਸਥਾਵਾਂ ਦਾ ਨੁਕਸਾਨ, ਕਿਸੇ ਨਾਲ ਸਹਿਚਾਰ ਹੋਣਾ ਨਾ ਹੋਣਾ ਇਹ ਵੱਖਰਾ ਵਿਸ਼ਾ ਜੀ, ਲੇਕਿਨ ਪੰਥ ਦਾ ਨੁਕਸਾਨ, ਸੰਸਥਾਵਾਂ ਦਾ ਨੁਕਸਾਨ, ਕੌਮ ਦਾ ਨੁਕਸਾਨ ਇਹ ਕਦੇ ਸੁਪਨੇ 'ਚ ਨਹੀਂ ਸੋਚ ਸਕਦੇ। ਜੇ ਕੋਈ ਕਰੂਗਾ ਡਟ ਕੇ ਪਹਿਰੇਦਾਰੀ ਕਰਾਂਗੇ, ਭਾਵੇਂ ਜਿਹਦੇ ਨਾਲ ਯਾਰੀ ਹੈ ਜਾਂ ਨਹੀਂ ਹੈ।
ਤੁਸੀਂ ਐਨੀਵੇਜ਼ ਕੁੱਲ ਮਿਲਾ ਕੇ ਮੈਂ ਦੱਸਣਾ ਚਾਹੁੰਦਾ ਕਿ ਹੁਣ ਇਹਨਾਂ ਨੇ ਪ੍ਰਧਾਨ ਬਣਾਇਆ ਇਸ ਗਰੁੱਪ ਨੇ, ਕਿ ਇਹਨੂੰ ਕੋਈ Punjab ਦਾ ਵੋਟਰ ਵੋਟ ਪਾਵੇਗਾ? ਐਲੀ ਸਾਹਿਬ, ਤੁਸੀਂ ਇੰਨੇ ਸਿਆਣੇ ਹੋ, ਤੁਸੀਂ ਆਪ ਕਿਉਂ ਨਹੀਂ ਪ੍ਰਧਾਨ ਬਣੇ ਜਾਂ ਕੋਈ ਹੋਰ ਵਿਅਕਤੀ ਕਿਉਂ ਨਹੀਂ ਤੁਸੀਂ ਚੁਣਿਆ? ਤੁਸੀਂ ਇੱਕ ਐਸਾ ਮਜ਼ਾਕ ਬਣਾਤਾ, ਮਜ਼ਾਕ ਦਾ ਪਾਤਰ ਇਸ ਵਿਅਕਤੀ ਨੂੰ, ਲੋਕ ਜਿਹੜੇ ਨੇ ਉਹ ਮਜ਼ਾਕ ਕਰਦੇ ਨੇ, ਹੱਸਦੇ ਨੇ। ਇਹ ਜਦੋਂ ਕਿਸੇ ਸਟੇਜ ਤੇ ਜਾਊਗਾ ਵੋਟਾਂ ਮੰਗਣ, ਕਲੇਮ ਕਰੇ ਕਿ ਪੰਦਰਾਂ ਲੱਖ ਮੇਰੇ ਮਗਰ ਹੈ, ਤੁਹਾਨੂੰ ਲੱਗਦਾ ਕਿ ਪੰਦਰਾਂ ਬੰਦੇ ਵੀ ਮਗਰ ਹੋਣਗੇ? ਇਹ ਮੇਰੇ ਆਪਣੇ ਪਰਸਨਲ ਵਿਚਾਰ ਨੇ, ਮੈਂ ਇਹਨਾਂ ਦੇ ਅਗੇਂਸਟ ਨਹੀਂ ਹੈ। ਐਜ਼ ਏ ਹਿਊਮਨ ਬੀਇੰਗ ਅਸੀਂ ਰਿਸਪੈਕਟ ਕਰਦੇ ਹਾਂ, ਪਰ ਸਾਨੂੰ ਅਫਸੋਸ ਹੈ ਕਿ ਜਦੋਂ ਇਹੋ ਜਿਹਾ ਸੋ ਕਾਲਡ ਲੀਡਰ ਬਣਦੇ ਨੇ, ਕਲੇਮ ਕਰਿਆ ਕਿ ਪੰਦਰਾਂ ਲੱਖ ਮੇਰੇ ਮਗਰ ਬੰਦਾ ਹੈ ਤੇ ਉਹਦਾ ਮੈਂ ਪ੍ਰਧਾਨ ਬਣਿਆ। ਹਰਪ੍ਰੀਤ ਦੇ ਨਾਲ ਅਸੀਂ ਮੈਸੇਜ ਫਿਰ ਜਿਹੜੇ ਹੈ ਗੱਲਬਾਤ ਕਰਨ ਨੂੰ, ਔਰ ਗੱਲਬਾਤ ਕਰਨ ਤੋਂ ਹਮੇਸ਼ਾ ਹੀ ਮੁਨਕਰ ਹੁੰਦਾ। ਇਹਨਾਂ ਨੂੰ ਪਤਾ ਕਿ ਸਾਡੇ ਪਾਸ ਇਹੋ ਜਿਹੇ ਸਵਾਲ ਨੇ ਜਿਹੜੇ ਕਿ ਬਾਹਰ ਬੈਠੀ ਸੰਗਤ ਪੁੱਛਣਾ ਚਾਹੁੰਦੀ ਹੈ ਕਿ ਅਕਾਲ ਤਖਤ ਦੀ ਜਿਹੜੀ ਮਰਿਆਦਾ ਆ, ਤੁਸੀਂ ਉਸ ਨੂੰ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ ਲੋਕਾਂ ਨੇ। ਅਸੀਂ ਅਕਾਲ ਤਖਤ ਅੱਗੇ ਸਿਰ ਝੁਕਾਉਂਦੇ ਹਾਂ ਅਤੇ ਹਰ ਹੁਕਮ ਸਾਨੂੰ ਪ੍ਰਵਾਨ ਹੈ, ਭਾਵੇਂ ਕਿ ਸਾਡੇ ਸਿਰ ਦੇ ਉੱਪਰ ਦਸਤਾਰ ਨਹੀਂ ਹੈ, ਅੰਮ੍ਰਿਤ ਨਹੀਂ ਛਕਿਆ ਹੋਇਆ, ਪਰ ਸਿੱਖ ਹੈ, ਅਸੀਂ ਹਮੇਸ਼ਾ ਹੀ ਸਤਿਕਾਰ ਕਰਦੇ ਹਾਂ ਤੇ ਕਰਦੇ ਰਹਾਂਗੇ। ਪਰ ਜੇ ਇਹੋ ਜਿਹੇ ਅਕਾਲ ਤਖਤ ਜਥੇਦਾਰ ਹੋਣਗੇ ਜਾਂ ਫਿਰ ਕੋਈ ਐਸੀ ਸਿਆਸੀ ਪਾਰਟੀ ਬਣਾਈ ਜਾਵੇ ਤੇ ਇਹੋ ਜਿਹਾ ਲੀਡਰ ਹੋਵੇ, ਤਾਂ ਤੁਸੀਂ ਸੋਚਦੇ ਹੋ ਕਿ ਲੋਕ ਵੋਟ ਪਾਉਣਗੇ? ਇੱਕ ਮਜ਼ਾਕ ਨਹੀਂ ਹੈ? ਤੁਹਾਨੂੰ ਇਹੋ ਜਿਹਾ ਮਜ਼ਾਕੀਆ ਚਾਹੀਦਾ ਹੈ ਸਿਆਸੀ ਪਾਰਟੀ ਦਾ ਲੀਡਰ? ਔਰ ਇਹ ਮੇਰੀ ਸਮਝ ਤੋਂ ਬਾਹਰ ਹੈ। ਔਰ ਐਲੀ ਸਾਹਿਬ, ਤੁਹਾਨੂੰ ਸੋਚ ਵਿਚਾਰ ਲੈਣਾ ਚਾਹੀਦਾ ਹੈ। ਹਾਲੇ ਵੀ ਤੁਹਾਨੂੰ ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਆਪਣੀ ਇਹ ਜਿਹੜਾ ਗਰੁੱਪ ਹੈ ਇਹਨੂੰ ਤੋੜ ਕੇ ਮਰਜ ਕਰ ਜਾਓ ਜਾਂ ਜਸਵੀਰ ਬਾਦਲ ਜੀ ਨਾਲ ਗਲਵੱਕੜੀ ਪਾ ਲਓ। ਤੁਹਾਡਾ ਕੀ ਪਲਾਨ ਹੈ? Good luck for you, we respect you, but ਜਿਹੜਾ ਤੁਸੀਂ ਇਹ ਫੈਸਲਾ ਲਿਆ ਇਹ ਫੈਸਲਾ ਜਿਹੜਾ ਹੈ, ਬਾਹਰ ਬੈਠੇ ਜਿਹੜੇ ਸੰਗਤ ਹੈ, ਬਾਹਰ ਬੈਠੇ ਲੋਕ ਜਿਹੜੇ ਨੇ, ਉਹ ਇਸ ਨੂੰ ਇੱਕ ਮਜ਼ਾਕ ਸਮਝ ਰਹੀਆਂ। ਕਿਉਂ? ਤੁਹਾਡੇ ਤੇ ਕੋਈ ਸ਼ੱਕ ਨਹੀਂ ਹੈ, ਤੁਹਾਡੇ ਬਾਰੇ ਕੋਈ ਦੋ ਰਾਏ ਨਹੀਂ ਹੈ। ਤੁਸੀਂ ਇੱਕ ਬਹੁਤ ਵੱਡੀ ਪਰਸਨੈਲਿਟੀ ਦੇ ਮਾਲਕ ਹੋ, ਐਜੂਕੇਸ਼ਨ ਤੁਹਾਡੇ ਕੋਲ ਹੈ, ਤੁਹਾਡੀ ਗੱਲ ਕਰਨ ਦਾ ਤਰੀਕਾ, ਧਰਮ ਪ੍ਰਤੀ ਸ਼ਰਧਾ ਜੋ ਵੀ ਹੈ, ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਤਾਂ ਅਸੀਂ ਆਪਣੇ ਵੱਲੋਂ ਸ਼ੁਭਕਾਮਨਾ ਪੇਸ਼ ਕਰਦੇ ਹਾਂ। ਪਰ ਗੱਲ ਅਸੀਂ ਇੱਥੇ ਕਿ ਕਰਨੀ ਚਾਹਾਂਗੇ ਕਿ ਸਾਨੂੰ, ਸਾਡੀ ਕੌਮ ਨੂੰ ਐਸੇ ਲੀਡਰ ਲੋੜ ਹੈ ਜਿਹਦੀ ਇੱਕ ਪਰਸਨੈਲਿਟੀ ਹੋਵੇ, ਜਿਹਦਾ ਇੱਕ ਪ੍ਰਭਾਵ ਹੋਵੇ, ਜੋ ਗੱਲ ਕਰੇ ਉਹਦੇ ਮੂੰਹ ਵਿੱਚੋਂ ਫੁੱਲ ਨਿਕਲਣ। ਇਹ ਤਾਂ ਐਸੀ ਜ਼ਹਿਰ ਉਗਲਦਾ ਹੈ ਵਿਅਕਤੀ, ਔਰ ਇਹਦੇ ਬਾਰੇ ਵਿੱਚ ਇਹਦੇ ਸਾਧੂ ਨੇ ਕਿੰਨੇ ਦੋਸ਼ ਲਾਏ ਨੇ ਇਹਦੇ ਤੇ, ਕਿੰਨੀ ਸ਼ਰਮ ਵਾਲੀ ਸਾਡੇ ਵਾਸਤੇ ਗੱਲ ਹੈ। ਦੋਸ਼ ਲਾਏ ਨੇ, ਮੈਂ ਨਹੀਂ ਕਿਹਾ ਕਿ ਇਹ ਪੱਕਾ ਦੋਸ਼ੀ ਹੈ, ਦੋਸ਼ ਲਾਏ ਨੇ। ਦੋਸ਼ ਵੀ ਕਿਉਂ ਲੱਗਣ ਜਿਹੜੇ ਜਥੇਦਾਰ ਹੋਵੇ? ਔਰ ਰਘਵੀਰ ਸਿੰਘ ਸੀਗਾ, ਕੁਝ ਵੀ ਸੀ, ਅਸੀਂ ਸਤਿਕਾਰ ਕਰਦੇ ਹਾਂ, ਬਟ ਉਹਦੇ ਵਿੱਚ ਵੀ ਹਉਮੈ ਤੇ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਹੰਕਾਰ ਸੀ, ਜਿਸ ਨੂੰ ਲਾਹਿਆ ਗਿਆ ਅਕਾਲ ਤਖਤ ਜਥੇਦਾਰ ਤੋਂ। ਉਹ ਡਿਜ਼ਰਵ ਕਰਦਾ ਸੀ ਕਿ ਉਹਨਾਂ ਦੀ ਬੋਲੀ, ਉਹਨਾਂ ਦੀ ਸ਼ੈਲੀ, ਉਹਨਾਂ ਨਾਲ ਗੱਲ ਕਰਨ ਦਾ ਤਰੀਕਾ, ਗੁਰੂ ਗ੍ਰੰਥ ਸਾਹਿਬ ਹਜ਼ੂਰੀ ਵਿੱਚ ਤੂੰ ਕਹਿ ਕੇ ਤੂੰ ਸ਼ਬਦ ਦੀ ਵਰਤੋਂ ਕਰਨਾ, ਮੇਰੇ ਖਿਆਲ ਕਿ ਉਹ ਬਿਲਕੁਲ ਸਿੱਖੀ ਤੋਂ ਦੂਰ ਹੈ। ਉਹਨੂੰ ਸਿੱਖਣਾ ਖੁਦ ਨੂੰ ਚਾਹੀਦਾ ਆ। ਅਫਸੋਸ ਇਸ ਚੀਜ਼ ਦਾ ਕਿ ਸਾਡੀ ਕੌਮ ਦੇ ਵਾਸਤੇ ਕੋਈ ਐਸਾ ਲੀਡਰ ਨਹੀਂ ਹੈ, ਐਸਾ ਲੀਡਰ ਆਵੇ ਜੋ ਚੰਗੀ ਸੇਧ ਦੇਵੇ, ਚੰਗੀ ਪਰਸਨੈਲਿਟੀ ਦਾ ਮਾਲਕ ਹੋਵੇ। ਤਾਂ ਇਹੋ ਜਿਹੇ ਮਜ਼ਾਕੀ ਤੇ ਇਹੋ ਜਿਹੇ ਹੱਸਣ ਵਾਲੇ ਦਾ ਜਿਹੜਾ ਕਿਰਦਾਰ ਹੈ, ਕੀ ਇਹ ਪੰਦਰਾਂ ਲੱਖ ਵੋਟਰ ਨੂੰ ਪ੍ਰਭਾਵਿਤ ਕਰ ਸਕਦਾ? ਪੰਦਰਾਂ ਵੋਟਰਾਂ ਨੂੰ ਕਰ ਸਕਦਾ? ਮੇਰੇ ਖਿਆਲ ਪਿੰਡ ਦੇ ਲੋਕਾਂ ਦੇ ਵਿੱਚ ਵੀ ਇਹ ਜੇ ਇਲੈਕਸ਼ਨ ਲੜੇ ਤਾਂ ਜਿੱਤ ਨਹੀਂ ਸਕਦਾ। ਮੇਰੇ ਪਰਸਨਲ ਵਿਊ ਨੇ ਜਿਹੜੇ ਕਿ ਮੈਂ ਅੱਜ ਸਾਂਝੇ ਕਰਨੇ ਚਾਹੁੰਦਾ। ਮੈਨੂੰ ਬੜਾ ਦੁੱਖ ਹੈ ਕਿ ਇਹ ਕੀ ਹੋ ਰਿਹਾ, ਕੀ ਮਜ਼ਾਕ ਕੀ ਬਣਿਆ ਹੋਇਆ ਇਹਨਾਂ ਲੋਕਾਂ ਨੇ, ਕਿਵੇਂ ਹੱਸਦਾ ਹੈ, ਦੰਦੀਆਂ ਕੱਢਦਾ ਹੈ, ਬੱਚਿਆਂ ਵਾਲੀ ਹਰਕਤਾਂ ਕਰਦਾ ਹੈ। ਤਾਂ ਇਹ ਜਿਹੜਾ ਨਵਾਂ ਬਣਿਆ ਪ੍ਰਧਾਨ ਹੈ, ਅਖੀ ਅਸੀਂ ਜੀ, ਮੈਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਜਾਂ ਆਪ ਜਾਂ ਕਿਸੇ ਹੋਰ ਪਾਰਟੀ ਦੇ ਅਗੇਂਸਟ ਨਹੀਂ ਹੈ, ਪਰ ਇਹੋ ਜਿਹੀਆਂ ਹਰਕਤਾਂ ਕਰਨ ਵਾਲੇ ਤੇ ਆਹ ਵੇਖ ਲਓ, ਆਹ ਲੀਡਰ ਤੁਸੀਂ ਸੋਚਦੇ ਕਿ PUNJAB ਦੀ ਇਹ ਬਾਗਡੋਰ ਸੰਭਾਲਣਗੇ ਲੋਕ ਇਹਨੂੰ?
ਦਿੱਲੀ ਨਾਲ ਤਾਂ ਸਾਡੀ ਯਾਰੀ ਹੈ, ਦਿੱਲੀ ਨਾਲ ਤਾਂ ਸਾਡੀ ਯਾਰੀ ਹੈ।
ਮੈਂ ਤੁਹਾਡੇ ਤੇ ਛੱਡਦਾ ਹਾਂ, ਤੁਸੀਂ ਦੱਸੋ ਕਿ PUNJAB ਦੀ ਜਨਤਾ ਜਿਹੜੀ ਹੈ, ਇਸ ਇਹ ਕੀ ਨਾਮ ਹੈ ਇਸ ਬੱਚੇ ਦਾ, ਹਰਪ੍ਰੀਤ ਨੂੰ ਲੋਕ ਬਾਗਡੋਰ ਸੰਭਾਲਣਗੇ? ਇਹਦੀ ਪਰਸਨੈਲਿਟੀ ਵੇਖ ਕੇ ਲੋਕ ਵੋਟ ਪਾਉਣਗੇ? ਅਸੀਂ ਤੁਹਾਡੇ ਤੇ ਛੱਡਦੇ ਹੋਏ ਅੱਗੇ ਪ੍ਰੋਗਰਾਮ ਨੂੰ ਅੱਗੇ ਤੋਰਦੇ ਹਾਂ। ਸੋ ਇਹ ਹੈ BASSI SHOW world wide. Harpreet ਬੇਟਾ, ਤੁਸੀਂ ਆਪਣਾ ਵਿਚਾਰ ਰੱਖਣਾ ਚਾਹੁੰਦੇ ਹੋ, ਤੁਸੀਂ ਸਾਡੇ ਆਫਿਸ ਹਰਪ੍ਰੀਤ ਤੁਸੀਂ ਕਾਲ ਕਰ ਸਕਦੇ ਹੋ।